ਜਿੰਨੀ ਸਾਧ ਸੰਗਤ ਜੀ ਭਾਈ ਤਾਰੂ ਸਿੰਘ ਦੇ ਸਿਰ ਵਿੱਚ ਦਰਦ ਹੋਈ ਸੀ, ਕੇਸ ਖੋਪਰੀ ਉਤਾਰ ਦਿੱਤੀ ਹੈ। ਤੇ ਅੱਜ ਗੁਰੂ ਕੇ ਲਾਲ ਜਿਹੜੀਆਂ ਮੁਸੀਬਤਾਂ ਝੱਲਦੇ ਆ, ਕੰਡੇ ਵੱਜ ਵੱਜ ਕੇ ਜ਼ਖਮ ਹੋ ਚੁੱਕੇ ਸਨ ਪੈਰਾਂ 'ਚ ਤੇ ਲੱਤਾਂ ਵਿੱਚ, ਤੇ ਠੰਡ ਦੇ ਨਾਲ ਕਿੰਨੀ ਕੁ ਦਰਦ ਹੁੰਦੀ ਹੋਵੇਗੀ ਉਹਨਾਂ ਨੂੰ। ਤੇ ਮਾਤਾ ਨੇ ਕਿਵੇਂ ਪਿਆਰ ਨਾਲ ਦਸਤਾਰੇ ਸਜਾਏ ਆ। ਅੱਜ ਮਾਤਾ ਨੂੰ ਫਤਿਹ ਬੁਲਾ ਕੇ ਤੁਰ ਪਏ ਆ, ਮਾਂ ਜੀ ਅਸੀਂ ਚੱਲੇ ਆ। ਗਿਆਨੀ ਜੀ ਨੇ ਲਿਖਿਆ, ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਨੇ, ਹਰ ਇੱਕ ਜਿਹੜਾ ਵੱਡੇ ਵੱਡੇ ਕਥਾਵਾਚਕ ਪ੍ਰਚਾਰਕ ਗਿਆਨੀ ਜੀ ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਕੌਮ ਦੇ ਮਹਾਨ ਢਾਡੀ ਭੀਸ਼ਮ ਪਤਾਮਾ ਕਹੇ ਜਾਂਦੇ ਨੇ, ਇਹ ਉਹਨਾਂ ਦੀਆਂ ਲਾਈਨਾਂ ਲਿਖੀਆਂ, ਪਤਾ ਨਹੀਂ ਚੁਣ ਚੁਣ ਕੇ ਬੋਲ ਕਿੱਥੋਂ ਲੈ ਕੇ ਆਏ ਆ। ਉਹ ਕਹਿੰਦੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਹੱਥ ਚਰਨੀ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਜੀ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਤੁਸਾਂ ਨਾ ਆਉਣਾ ਅੰਮੀਏ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਮਾਂ ਜੀ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤਾਂ ਰੁੱਸ ਪਊ ਫਤਿਹ ਸਿੰਘ ਤੇਰਾ ਦਿਲ ਪਰਚਾਉਣਾ। ਇਹ ਇਨਸਾਨ ਦਾ ਸੁਭਾਅ ਹੈ। ਸਾਧ ਸੰਗਤ ਜੀ ਆਪਣੇ ਮਨ ਦੀ ਵੇਦਨਾ ਆਪਣੇ ਛੋਟੇ ਦਾ ਆਸਰਾ ਲੈ ਕੇ ਪ੍ਰਗਟ ਕਰਦਾ ਹੈ। ਇਹ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਬਾਰੇ ਕਹਿ ਰਿਹਾ, ਮਾਂ ਜੀ ਇਹ ਤੇਰਾ ਦਿਲ ਪਰਚਾਉਣਾ ਰੁੱਸ ਪਊਗਾ ਜੇ ਤੂੰ ਦੇਰ ਲਾ ਕੇ ਆਈ ਤੇ। ਬਾਬਾ ਫਤਿਹ ਸਿੰਘ ਸਾਧ ਸੰਗਤ ਜੀ ਉਸ ਵੇਲੇ ਬਾਬਾ ਫਤਿਹ ਸਿੰਘ ਪੰਜ ਸਾਲ ਦਸ ਮਹੀਨੇ ਤੇ ਦਸ ਦਿਨ ਦੀ ਉਮਰ ਸੀ, ਉਸ ਵੇਲੇ ਆਰਜ਼ੂ ਸੀ ਬਾਬਾ ਫਤਿਹ ਸਿੰਘ ਦੀ, ਤੇ ਬਾਬਾ ਜੋਰਾਵਰ ਸਿੰਘ ਦੋ ਸਾਲ ਵਡੇਰੇ ਸਨ। ਇਸ ਵੇਦਨਾ ਨੂੰ ਪ੍ਰਗਟ ਕਰਦੇ ਆ, ਮਾਂ ਜੀ ਫਤਿਹ ਸਿੰਘ ਰੁੱਸ ਪਊਗਾ, ਸਾਡਾ ਜੀ ਨਹੀਂ ਲੱਗਣਾ, ਤੁਸੀਂ ਛੇਤੀ ਆਉਣਾ ਹੈ। ਬਾਬਾ ਫਤਿਹ ਸਿੰਘ ਸਾਧ ਸੰਗਤ ਜੀ ਜਿਸ ਵੇਲੇ ਮਾਤਾ ਜੀ ਪਰਲੋਕ ਸੁਧਾਰੇ ਸੀ ਨਾ, ਇਹ ਬੇਨਤੀਆਂ ਕੀਤੀਆਂ ਆਪ ਜੀ ਦੀ ਸੇਵਾ ਵਿੱਚ। ਮਾਤਾ ਜੀਤਾਂ ਜੀ, ਮਾਤਾ ਅਜੀਤ ਕੌਰ, ਮਾਤਾ ਜੀਤ ਕੌਰ ਜਦੋਂ ਪਰਲੋਕ ਸੁਧਾਰੇ ਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਉਮਰ ਦੋ ਸਾਲ ਦੀ ਸੀ। ਤੇ ਸਾਧ ਸੰਗਤ ਜੀ ਇਹ ਮਾਵਾਂ, ਬਜ਼ੁਰਗ ਮਾਵਾਂ ਇਸ ਗੱਲ ਨੂੰ ਜਾਣਦੀਆਂ ਨੇ, ਸਮਝਦੀਆਂ ਨੇ। ਰੱਬ ਨਾ ਕਰੇ ਕਿਸੇ ਦਾਦੀ ਨੂੰ ਐਡੀ ਛੋਟੀ ਉਮਰ ਵਿੱਚ ਮਾਂ ਮਿੱਟਰ ਪੋਤਰਾ ਖਿਡਾਉਣਾ ਪੈ ਜੇ, ਪਾਲਣਾ ਪੈ ਜੇ। ਸਾਧ ਸੰਗਤ ਜੀ ਪੋਤਰੇ ਨੌਹਾਂ ਦੀਆਂ ਗੋਦਾਂ ਵਿੱਚ ਹੀ ਖੇਡਦੇ ਚੰਗੇ ਲੱਗਦੇ ਨੇ। ਕਿੰਨੀਆਂ ਰਾਤਾਂ ਮਾਤਾ ਗੁਜਰੀ ਜੀ ਨੇ ਦੋ ਸਾਲ ਦੇ ਬਾਲਕ ਨੂੰ ਵਰਜਾਉਂਦਿਆਂ ਹੋਇਆਂ ਗੁਜ਼ਾਰੀਆਂ ਹੋਣਗੀਆਂ। ਮਾਂ ਬੱਚੇ ਨੂੰ ਮਠਿਆਈ ਦਿੰਦੀ ਹੈ, ਬਾਜੀਆਂ ਦਿੰਦੀ ਹੈ। ਬਾਬਾ ਫਤਿਹ ਸਿੰਘ ਦਾ ਖਡਾਵਾ, ਚੌਪਾ ਸਿੰਘ ਸਾਹਮਣੇ ਘੋੜਾ ਬਣ ਕੇ ਨਾਚ ਕਰਦਾ ਏ। ਮਾਂ ਕਹਿੰਦੀ ਹੈ, ਇਹ ਮੇਰੇ ਲਾਲ ਦਾ ਘੋੜਾ ਏ, ਬਾਬਾ ਫਤਿਹ ਸਿੰਘ ਦਾ ਘੋੜਾ ਹੈ। ਪਰ ਦੋ ਸਾਲ ਦਾ ਬੱਚਾ ਫਿਰ ਸਿਰ ਫੇਰ ਕੇ ਕਹਿੰਦਾ, ਨਹੀਂ ਮਾਂ, ਮੇਰੀ ਮਾਂ ਕਿੱਥੇ ਆ? ਦਾਦੀ ਅੰਮਾ, ਮਾਤਾ ਗੁਜਰੀ ਜੀ ਕਿੱਥੇ ਗਏ ਨੇ? ਤੇ ਬੱਚੇ ਦਾ ਧਿਆਨ, ਕਿਉਂਕਿ ਮਾਤਾ ਜੀਤਾ ਜੀ ਮੇਰੀ ਮਾਂ ਕਿੱਥੇ ਗਏ ਆ, ਮਾਤਾ ਗੁਜਰੀ ਜੀ ਨੂੰ ਪੁੱਛਦੇ ਆ। ਸਤਸੰਗ ਜੀ, ਮਾਂ ਕਹਿੰਦੀ ਆ, ਚੰਨਾ ਤੇਰੀ ਮਾਂ ਸੱਚਖੰਡ ਵਿੱਚ ਚਲੇ ਗਈ ਆ। ਤੇ ਸਾਧ ਸੰਗਤ ਜੀ, ਦੋ ਸਾਲ ਦਾ ਬੱਚਾ ਜਿੱਦ ਕਰਕੇ ਕਹਿੰਦਾ ਹੈ, ਮਾਂ ਮੈਂ ਵੀ ਸੱਚਖੰਡ ਵਿੱਚ ਜਾਣਾ ਹੈ। ਇਹ ਛੋਟਾ ਬੱਚਾ ਇਹ ਗੱਲ ਕਹਿ ਰਿਹਾ। ਸਾਧ ਸੰਗਤ ਜੀ, ਦੋ ਸਾਲ ਦਾ ਬਾਲਕ ਸੱਚਖੰਡ ਦੇ ਅਰਥ ਨਹੀਂ ਸਮਝਦਾ, ਪਰ ਦਾਦੀ ਸਮਝਦੀ ਹੈ। ਉਹ ਕਹਿੰਦੀ, ਮਾਂ ਗੁਜਰੀ ਦਿਲ ਵਿੱਚ ਕੀ ਗੁਜ਼ਰਦੀ ਹੋਵੇਗੀ ਉਸ ਵੇਲੇ, ਕੇਵਲ ਅੰਦਾਜ਼ਾ ਹੀ ਲਾਇਆ ਜਾ ਸਕਦਾ ਹੈ। ਮਾਤਾ ਜੀ ਪੋਤਰੇ ਨੂੰ ਛਾਤੀ ਨਾਲ ਲਾ ਕੇ ਘੁੱਟ ਕੇ ਕਹਿੰਦੀ ਹੈ, ਚੰਨਿਆ ਤੇਰੇ ਨਾਲੋਂ ਪਹਿਲਾਂ ਮੈਂ ਸੱਚਖੰਡ ਨੂੰ ਜਾਵਾਂਗੀ। ਫਿਰ ਬਾਬਾ ਜੋਰਾਵਰ ਸਿੰਘ ਕੀ ਕਹਿੰਦਾ? ਕਹਿੰਦਾ, ਮਾਂ ਜੀ ਸਾਡਾ ਜੀ ਨਹੀਂ ਲੱਗਣਾ, ਮਾਂ ਛੇਤੀ ਆਉਣਾ, ਨਹੀਂ ਤਾਂ ਰੁੱਸ ਪੂ ਫਤਿਹ ਸਿੰਘ ਤੇਰਾ ਦਿਲ ਪਰਚਾਉਣਾ। ਮਿੰਨਤਾਂ ਕਰ ਕਰ ਅੰਮੀਏ ਫਿਰ ਪਊ ਮਨਾਉਣਾ। ਮਾਂ ਜੀ ਫਿਰ ਮਿੰਨਤਾਂ ਕਰਨਾ ਕਰਨੀਆਂ ਪੈਣਗੀਆਂ। ਮਿੰਨਤਾਂ ਕਰ ਕਰ ਅੰਮੀਏ ਫਿਰ ਪਊ ਮਨਾਉਣਾ, ਤੇਰੇ ਬਾਝੋਂ ਲੋਰੀਆਂ ਦੇ ਕਿੰਨੇ ਸੁਣਾਉਣਾ, ਤੇਰੀ ਗੋਦੀ ਬਾਝ ਨਾ ਸੱਚਖੰਡ ਵੀ ਭਾਉਣਾ, ਮਾਵਾਂ ਬਾਝੋਂ ਲੱਗਦਾ ਮਾਂ ਸੁਰਗ ਡਰਾਉਣਾ। ਸੁਣ ਕੇ ਮੂਰਤ ਪਿਆਰ ਦੀ ਉੱਠੀ ਬਲ ਲਾ ਕੇ। ਮਾਤਾ ਜੀ ਉੱਠੇ ਨੇ। ਮਾਤਾ ਜੀ ਇਹ ਜਦੋਂ ਗੱਲਾਂ ਸੁਣੀਆਂ ਨਾ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਕੋ, ਕਹਿੰਦੇ ਉੱਠੀ ਮੂਰਤ ਪਿਆਰ ਦੀ ਉੱਠੀ ਬਲ ਲਾ ਕੇ, ਵਿੱਚ ਦਲੀਜਾਂ ਖੜੀ ਜਾਂ ਸਰਦਲ ਹੱਥ ਪਾ ਕੇ, ਰੁਕ ਗਈ ਮਮਤਾ ਤੜਫਦੀ ਬੁੱਲਾਂ ਤੱਕ ਆ ਕੇ, ਪੀਲੇ ਹੰਝੂ ਉਸਨੇ ਸੀ ਡੀਕਾਂ ਲਾ ਕੇ, ਦੇ ਦੇ ਦਾਬੂ ਦਬਰ ਸਬਰ ਦੇ ਰੱਖ ਸਭ ਦਰਦ ਦਬਾ ਕੇ, ਭਾਣਾ ਮੰਨ ਅਕਾਲ ਦਾ ਬੋਲੀ ਮੁਸਕਾ ਕੇ। ਮਾਂ ਕੀ ਕਹਿੰਦੀ ਹੈ? ਕਹਿੰਦੀ, ਚੱਲੋ ਮੇਰੇ ਬੱਚਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਮਾਂ ਪੁੱਤ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਪੁੱਤਾਂ ਦੁਆਲੇ ਰਾਮਕਾਰ ਮਾਵਾਂ ਦੀਆਂ ਬਾਵਾਂ, ਮਾਂ ਪੁੱਤ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਜਿੱਧਰ ਉੱਡਦੇ ਹੰਸ ਉਧਰ ਜਾਂਦੀਆਂ ਛਾਵਾਂ, ਮੈਂ ਤੋਰ ਘਰਾਂ ਦੀਆਂ ਰੌਣਕਾਂ ਸਵਰਗ ਵਸਾਵਾਂ। ਮਾਂ ਗੁਜ਼ਰੀ ਬਹੁਤ ਵੱਡੀ ਸੱਟ ਸੀ। ਮਾਂ ਕਹਿੰਦੀ ਇਹ ਐਡੀ ਤਕੜੀ ਸੱਟ ਹੈ, ਬਹੁਤ ਵੱਡੀ ਸੱਟ ਹੈ, ਜਰ ਲਵਾਂਗੀ, ਜਰ ਲਵਾਂਗੀ, ਕਿਉਂਕਿ ਮੈਂ ਜਰਨਾ ਜਾਣਦੀ ਆ, ਜਰ ਲਵਾਂਗੀ ਮੇਰੇ ਚਾਨਣੋਂ ਮੇਰਾ ਵੱਡਾ ਜੇਰਾ, ਪੀੜਾ ਸਾਂਭਣ ਵਾਸਤੇ ਦਿਲ ਥਾਂ ਬਥੇਰਾ, ਪਤੀ ਤੋਰਿਆ ਪੜਦਿਆਂ ਵਾਹ ਭਾਣਾ ਤੇਰਾ, ਕਿਹੜਾ ਸੱਲ ਨਹੀਂ ਜ਼ਿਗਰ ਦਾ ਲਾ ਬੈਠਾ ਡੇਰਾ। ਮਾਂ ਗੁਜ਼ਰੀ। ਹੁਣ ਸਾਧ ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਮਾਤਾ ਜੀ ਨੇ, ਉਸਤਾਦ ਮਾਤਾ ਜੀ ਹੈ। ਸਾਧ ਸੰਗਤ ਜੀ, ਜਦ ਕਾਲੀਆਂ ਰਾਤਾਂ ਇਹ ਜਿਹੜੀਆਂ ਘੇਰਾ ਪਾਉਂਦੀਆਂ ਨੇ ਨਾ, ਉਸ ਵੇਲੇ ਮਾਂ ਕਹਿੰਦੀ ਜਦ ਕਾਲੀਆਂ ਰਾਤਾਂ ਆ ਪਾਵਣ ਘੇਰਾ, ਸਦਾ ਉਹਨਾਂ ਚੋਂ ਜਨਮ ਦਾ ਚੰਨ ਸੋਨ ਸਵੇਰਾ। ਇਹ ਮਾਤਾ ਜੀ ਕਹਿ ਰਹੇ ਨੇ ਤੇ ਨੂੰਹ ਨੂੰ ਯਾਦ ਕੀਤਾ। ਇਹ ਆਪ ਜੀ ਨਾਲ ਬੇਨਤੀਆਂ ਕੀਤੀਆਂ ਸੀ। ਮਾਂ ਆਪਣੇ ਬੱਚਿਆਂ ਨੂੰ ਪਹਿਲਾਂ ਤੋਰਦੀ ਹੈ, ਕਹਿੰਦੀ ਜਾਓ ਮੇਰੇ ਬਚੜਿਓ, ਕਿਉਂ ਕਰਦੇ ਦੇਰੀ, ਮਰਦਾਂ ਦੀ ਨਿਤ ਹੋਮ ਦੀ ਪੁੱਤ ਵਾਟ ਲੰਬੇਰੀ। ਲੰਬੇਰੀ ਵਾਟ ਹੁੰਦੀ ਹੈ, ਮਰਦਾਂ ਦੀ ਨਿਤ ਹੋਮ ਦੀ ਪੁੱਤ ਵਾਟ ਲੰਬੇਰੀ, ਰੁਕਣ ਨਾ ਪਾਂਦੀ ਸੱਚ ਦੇ।